ਇੱਥੋਂ ਹੀ ਬੋਲਦੇ ਆ, ਦੋ ਘੰਟੇ ਤਿੰਨ ਘੰਟੇ ਪਹਿਲਾਂ ਗੱਲ ਕਹੀ ਸੀ ਕਿ ਇੱਥੇ ਮੋਰਚਾ ਲਾ ਲਓ, ਚੀਕ ਪੈ ਜਾਣੀ ਆ, ਚੀਕ ਪੈ ਜਾਣੀ ਆ, ਸਾਹ ਆ ਗਿਆ ਦਿੱਲੀ ਦੀ, ਸਾਹ ਆ ਗਿਆ, ਹੋ ਗਿਆ। ਉਹਨਾਂ ਦਾ ਆਈਜੀ ਕਹਿੰਦਾ ਦਿੱਲੀ ਦਾ ਕਿ ਕੋਈ ਗੱਲ ਨਹੀਂ, ਤੁਸੀਂ ਅੱਗੇ ਲੰਘੋ, ਕੋਈ ਬਰਾੜੀ ਹੈ ਇੱਥੇ ਅੱਗੇ, ਇੱਥੇ ਬਿਠਾ ਦਿੰਦੇ ਆ ਤੁਹਾਨੂੰ, ਤੁਹਾਨੂੰ ਬਰਾੜੀ ਬਿਠਾ ਦੇਣਗੇ ਜਾਂ ਰਾਮਲੀਲਾ ਮੈਦਾਨ 'ਚ ਬਿਠਾ ਦੇਣਗੇ। ਇੱਕ ਮੈਦਾਨ ਦੇ ਵਿੱਚ, ਗਰਾਊਂਡ ਦੇ ਵਿੱਚ ਜਾ ਕੇ ਬੈਠ ਜਾਓਗੇ। ਮੈਂ ਪਹਿਲਾਂ ਵੀ ਕਿਹਾ ਸੀ, ਆਲੇ ਦੁਆਲੇ ਕੰਧ ਆ, ਉੱਥੇ ਜਾ ਕੇ ਆਪਣੀ ਸਟੇਜ ਲਾ ਲਓਗੇ, ਬੋਲੀ ਜਾਓਗੇ, ਦਸ ਦਿਨ ਬੋਲੀ ਜਾਓ, ਮਹੀਨਾ ਬੋਲੀ ਜਾਓ, ਛੇ ਮਹੀਨੇ ਬੋਲੀ ਜਾਓ, ਕੋਈ ਅਸਰ ਨਹੀਂ ਹੋਣਾ, ਨਹੀਂ ਹੋਣਾ ਕੋਈ ਅਸਰ। ਆਪਣੇ ਸਾਹਮਣੇ ਤੁਸੀਂ ਦੇਖਿਆ ਹੋਣਾ, ਤੁਸੀਂ ਦੇਖਿਆ ਹੋਣਾ ਜਿਹੜਾ ਅੰਨਾ ਹਜ਼ਾਰੇ ਅੱਜ ਕੱਲ ਪਤਾ ਨਹੀਂ ਕਿੱਥੇ ਮਰ ਮੁੱਕ ਗਿਆ, ਉਹ ਅੰਨਾ ਹਜ਼ਾਰੇ ਵੀ ਉਸੇ ਗਰਾਊਂਡ ਦੇ ਵਿੱਚ ਬੈਠਾ ਸੀ, ਉਸ ਮੈਦਾਨ ਦੇ ਵਿੱਚ ਬੈਠਾ ਸੀ, ਕੋਈ ਅਸਰ ਹੋਇਆ?
ਬਾਈ ਪਾਸੇ ਦੀ ਲਾਈਵ ਚੱਲਦਾ। ਬੇਨਤੀ ਆ, ਬਹਿ ਜਾਓ ਯਾਰ, ਬਹਿ ਜਾਓ।
ਕੋਈ ਅਸਰ ਨਹੀਂ ਹੋਇਆ। ਇਹ ਨੱਪੀ ਬੈਠੇ ਆਪਾਂ ਸਾਹ ਨੱਪੀ ਬੈਠੇ ਆ, ਸੰਗੀ ਨੱਪੀ ਬੈਠੇ ਆ ਦਿੱਲੀ ਦੀ, ਸਾਰੇ ਰਾਹ ਜਿਹੜੇ ਦਿੱਲੀ ਦੇ ਸੀਲ ਕਰਕੇ ਬੰਦ ਕਰਕੇ। ਆ ਸੁਰਜੀਤ ਫੂਲ ਜੀ ਬੈਠੇ ਨੇ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦੇ ਸੂਬਾ ਪ੍ਰਧਾਨ ਹੈ, ਹੋਰ ਜਥੇਬੰਦੀਆਂ ਦੇ ਆਗੂ ਬੈਠੇ ਨੇ, ਖੜੇ ਨੇ, ਮੈਂ ਜਿਨ੍ਹਾਂ ਦੇ ਨਾਂ ਨਹੀਂ ਜਾਣਦਾ। ਮੇਰੇ ਇਹਨਾਂ ਨਾਲ ਵੀ ਇਹੀ ਗੱਲ ਹੁੰਦੀ ਸੀ ਕਿ ਤੁਹਾਡੇ ਕੀ ਵਿਚਾਰ ਹੈ। ਤਾਂ ਵੱਡੀ ਗਿਣਤੀ ਮੈਨੂੰ ਲੱਗਦਾ ਕਿ ਜਥੇਬੰਦੀਆਂ ਦੀ ਵੀ ਇਹ ਸਹਿਮਤੀ ਹੈਗੀ ਹੈ ਕਿ ਯਾਰ ਸਾਨੂੰ ਇੱਥੇ ਹੀ ਬੈਠਣਾ ਚਾਹੀਦਾ,
ਇੱਕ ਮਿੰਟ ਬਸ ਜੀ।
ਜੇ ਇੱਥੋਂ ਅਸੀਂ ਉੱਠ ਕੇ ਜਾਵਾਂਗੇ ਅੱਗੇ ਉਹ ਤਿਆਰ ਨੇ, ਤਾਂ ਕਹਿੰਦੇ ਆ ਜਾਓ। ਕੇਜਰੀਵਾਲ ਵੀ ਕਹੀ ਜਾਂਦਾ ਵੀ ਤੁਹਾਡੇ ਲਈ ਸਾਰਾ ਕੁਝ ਹੀ, ਆ ਜਾਓ, ਮੈਂ ਤਿਆਰ ਕਰੂੰਗਾ, ਲੰਗਰ ਵੀ ਮੈਂ ਤਿਆਰ ਕਰੂੰਗਾ, ਦਵਾਈਆਂ ਦੀ ਲੋੜ ਆ ਵੀ ਮੈਂ ਦਊਂਗਾ, ਕਿਸੇ ਚੀਜ਼ ਦੀ ਹੋਰ ਲੋੜ ਆ ਵੀ ਮੈਂ ਦੇ ਦੂੰਗਾ। ਠੀਕ ਹੈ, ਇਹ ਆਪੋ ਆਪਣਾ ਸਾਰੇ ਬੰਦੇ ਸਿਆਸੀ ਰੋਟੀਆਂ ਸੇਕਣ ਤੇ ਤਿਆਰ ਹੋਏ ਖੜੇ ਆ। ਇਹੀ ਗੱਲ ਭਰਾਵੋ ਉਹ ਪ੍ਰਸ਼ਾਸਨ ਵੀ ਚਾਹੁੰਦਾ, ਦਿੱਲੀ ਵੀ ਚਾਹੁੰਦੇ ਵੀ ਤੁਸੀਂ ਕੋਈ ਗੱਲ ਨਹੀਂ, ਇੱਕ ਵਾਰੀ ਆ ਕੇ ਬਹਿ ਜਾਓ। ਹੌਲੀ ਹੌਲੀ ਇਹਨਾਂ ਲੋਕਾਂ ਨੇ ਵਾਪਸ ਪੰਜਾਂ ਸੱਤਾਂ ਦਸਾਂ ਦਿਨਾਂ ਨੂੰ ਘਰੇ ਮੁੜ ਜਾਣਾ। ਅਖੀਰ ਨੂੰ ਇਹ ਕਹਿਣਗੇ ਕੋਈ ਗੱਲ ਨਹੀਂ, ਸਰਕਾਰ ਨਾਲ ਗੱਲਬਾਤ ਹੋ ਗਈ ਜੀ, ਆਪਾਂ ਘਰੇ ਚੱਲਦੇ ਆਂ, ਅਗਲਾ ਫੈਸਲਾ ਬਾਅਦ ਦੇਖਾਂਗੇ। ਨਹੀਂ, ਆਪਾਂ ਇੱਥੇ ਯਾਰ ਐਡੀ ਜੱਦੋ-ਜਹਿਦ ਤੋਂ ਬਾਅਦ, ਐਡੀ ਤਿਆਰੀ ਤੋਂ ਬਾਅਦ ਪੰਜਾਬ ਇੱਕ ਉਮੀਦ, ਹਰਿਆਣਾ ਇੱਕ ਆਸ ਉਮੀਦ, ਦੋਨੇ ਸੂਬੇ ਦੋਨੇ ਭਰਾ ਇੱਕ ਆਸ ਉਮੀਦ ਇੱਥੇ ਲੈ ਕੇ ਆਏ ਆ। ਤੇ ਜੇ ਇੱਥੋਂ ਅਸੀਂ ਨਿਰਾਸ਼ਤਾ ਪੱਲੇ ਪੈ ਕੇ ਜਾਂਦੀ ਆ, ਪੰਜਾਬ ਹਰਿਆਣਾ ਅਸੀਂ ਵਾਪਸ ਜਾਂਦੇ ਆ, ਤਾਂ ਯਾਦ ਰੱਖਿਓ ਆਉਣ ਵਾਲੇ ਪੰਦਰਾਂ ਵੀਹ ਸਾਲ ਪੰਜਾਬ ਨੇ ਹਰਿਆਣੇ ਨੇ ਉੱਠਣਾ ਨਹੀਂ ਹੈਗਾ। ਇਹ ਸੱਟ ਵੱਜਦੀ ਹੁੰਦੀ ਆ ਮਨਾਂ ਤੇ ਕਿ ਇੰਨਾ ਜ਼ੋਰ ਲਾਇਆ, ਇੰਨੀਆਂ ਰੋਕਾਂ ਤੋੜੀਆਂ, ਇੰਨੀਆਂ ਗੱਡੀਆਂ ਭੰਨੀਆਂ, ਇੰਨਾ ਚੜ੍ਹ ਚੜ੍ਹ ਛਾਲਾਂ ਮਾਰੀਆਂ ਉੱਤੇ ਇਹਨਾਂ ਦੀਆਂ ਅਬਸ਼ਾਲਾਂ ਦੀਆਂ ਰੋਕਣ ਦੀ ਖਾਤਰ, ਤੇ ਪਰ ਅਸੀਂ ਖੱਟਿਆ ਕੀ ਹੈ? ਖੱਟ ਕੇ ਜਾਣਾ, ਬੇਸ਼ੱਕ ਆਪਾਂ ਇੱਥੋਂ ਡਾਂਗਾਂ ਹੀ ਖੱਟ ਕੇ ਜਾਂਦੇ ਹਾਂ। ਸਾਫ਼ ਗੱਲ ਇੱਥੇ ਹੈ।
ਕੋਈ ਗੱਲ ਨਹੀਂ, ਲੜਾਈ ਦੇ ਵਿੱਚ ਬੜੇ ਪੜਾਅ ਹੁੰਦੇ ਨੇ, ਬੜਾ ਕੁਝ ਝੱਲਣਾ ਪੈਂਦਾ, ਬੜਾ ਕੁਝ ਤਿਆਗਣਾ ਪੈਂਦਾ। ਹੁਣ ਇੱਥੇ ਇੱਕ ਬਾਪੂ ਆਇਆ, ਕਹਿੰਦਾ ਜਦੋਂ ਵਿਸ਼ਾਲਾ ਚੱਲੀਆਂ ਉਹਦੇ ਸਾਹਮਣੇ ਤੇ ਬਾਪੂ ਦੀ ਪੱਗ ਲਹਿ ਗਈ ਕਿਤੇ। ਤਾਂ ਬਾਪੂ ਮੈਂ ਦੱਸਣਾ ਚਾਹੁੰਦਾ ਕਿ ਇਸ ਦਿੱਲੀ ਨਾਲ ਬੜੀਆਂ ਪੱਗਾਂ ਦਾ ਹਿਸਾਬ ਕਿਤਾਬ ਹਲੇ ਸਾਡਾ ਬਾਕੀ ਹੈ। ਇਹ ਇਹ ਸਾਡੀਆਂ ਹਜ਼ਾਰਾਂ ਪੱਗਾਂ ਦੀ ਕਾਤਲ ਇਹ ਦਿੱਲੀ ਹੈ। ਕੋਈ ਗੱਲ ਨਹੀਂ, ਸਮਾਂ ਆਊਗਾ, ਸਮਾਂ ਆਊਗਾ, ਇਹ ਲੋਕ ਉਹਦਾ ਵੀ ਹਿਸਾਬ ਕਿਤਾਬ ਲੈਣਗੇ। ਪਰ ਭਰਾਵੋ, ਆਹ ਜਿਹੜੀ ਤੁਹਾਡੇ ਅੰਦਰ ਚਿੰਗਿਆੜੀ ਲੱਗੀ ਹੈ ਨਾ, ਆਹ ਜਾਗ ਲੱਗੀ ਹੈ, ਖਾਸ ਕਰਕੇ ਜਵਾਨੀ ਦੇ ਅੰਦਰ, ਇਹ ਬੁਝਣੀ ਨਹੀਂ ਚਾਹੀਦੀ, ਇਹ ਦੀਵਾ ਬੁਝਣਾ ਨਹੀਂ ਚਾਹੀਦਾ। ਕੋਈ ਗੱਲ ਨਹੀਂ, ਦੀਵਾ ਬਾਲ ਕੇ ਰੱਖੀਏ, ਕਿਤੇ ਨਾ ਕਿਤੇ ਬਤੇਰਾ ਮਿਲ ਜੂਗਾ, ਦੀਵਾ ਆਪਾਂ ਰੱਖ ਲਾਂਗੇ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਇੱਕ ਮੈਂ ਹੋਰ ਜਿਵੇਂ ਬਾਈ ਨੇ ਕਿਹਾ ਕਿ ਆਪਣੀ ਜਿਹੜੀ ਤੁਸੀਂ ਸਾਰਿਆਂ ਨੇ ਗੌਰ ਰੱਖਣੀ ਆ, ਸਾਧਨਾਂ ਦੀਆਂ ਹਵਾ ਹਵਾ ਕੱਢਦੇ ਫਿਰਦੇ ਆ ਟਾਇਰਾਂ 'ਚ ਮਾਰ ਕੇ ਸੂਏ। ਤੇ ਇੱਕ ਬਾਈ ਆਪਣਾ ਜਿਹੜੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਲੰਗਰ ਪਾਣੀ ਤਿਆਰ ਕਰ ਲਓ, ਆਪਾਂ ਲੰਬਾ ਸਮਾਂ ਇੱਥੇ ਰਹਿਣਾ ਹੈ। ਦੇਖੋ ਮੇਰੀ ਗੱਲ ਇੱਕ ਸੁਣ ਲਓ, ਜੇ ਸਾਡੇ ਕੋਲੇ ਅੱਸੀ ਸਾਲ ਦਾ ਬਾਬਾ ਦੀਪ ਸਿੰਘ ਖੰਡਾ ਵਾਹ ਸਕਦਾ ਹੈ, ਉਹ ਉਹ ਸਾਡੀ ਜਵਾਨੀ ਨੂੰ ਬਹੁਤ ਆਕਰਸ਼ਿਤ ਕਰਦਾ ਹੈ। ਪਰ ਦੂਜੇ ਪਾਸੇ ਸਾਡੇ ਕੋਲ ਸਬਰ ਸੰਤੋਖ ਦਾ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਵੀ ਹੈਗੇ ਨੇ, ਜਿਹਨੇ ਸਬਰ ਸੰਤੋਖ ਦੀ ਪ੍ਰੀਖਿਆ ਦਿੱਤੀ। ਇਹ ਦੋਨੇ ਚੀਜ਼ਾਂ, ਦੋਨੇ ਸੰਕਲਪ ਸਾਡੇ ਕੋਲੇ ਹੈ। ਅਸੀਂ ਖੰਡਾ ਵਾਹੁਣ ਵਾਲੇ ਵੀ ਹੈ, ਅਸੀਂ ਸਬਰ ਵਾਲੇ ਵੀ ਹੈ। ਆਪਾਂ ਸਾਰਾ ਭੰਨ ਕੇ ਆਏ ਆ, ਇੱਥੇ ਦਿੱਲੀ ਤੱਕ ਚੜੇ ਆ। ਤੇ ਹੁਣ ਮੇਰਾ ਵੀਰ ਸਬਰ ਦੇ ਨਾਲ, ਸੰਤੋਖ ਦੇ ਨਾਲ, ਬਹੁਤ ਤਹੱਮਲ ਦੇ ਨਾਲ, ਵਿਉਂਤਬੰਦੀ ਦੇ ਨਾਲ ਆਗੂ ਆ ਗਏ ਆ ਵੀ ਚੰਗੀ ਭਾਈ ਸਾਨੂੰ ਇੱਥੇ। ਮੈਂ ਆਗੂਆਂ ਨੂੰ ਵੀ ਕਹਿਣਾ ਚਾਹੁੰਦਾ, ਸਾਰੇ ਸੁਣਦੇ ਹੋ, ਦੇਖਿਓ ਕਿਤੇ ਇੱਥੋਂ ਪੰਜਾਬ ਜਾਂ ਹਰਿਆਣਾ ਨਿਰਾਸ਼ ਹੋ ਕੇ ਨਾ ਜਾਵੇ। ਅਸੀਂ ਪਹਿਲੇ ਹੀ ਕਹਿੰਦਾ ਸੀਗਾ ਵੀ ਭਾਈ ਤੁਹਾਡੀ ਅਗਵਾਈ ਦੇ ਵਿੱਚ ਪੰਜਾਬ ਤੁਰਿਆ ਹੋਇਆ, ਠੀਕ ਆ, ਇਹ ਆਪ ਮੁਹਾਰਾ ਹੋਇਆ ਘੋਲ, ਇਹ ਲੋਕ ਘੋਲ ਬਣ ਗਿਆ, ਲੋਕਾਂ ਦੀ ਲਹਿਰ ਬਣ ਗਈ, ਲੋਕ ਆਪ ਮੁਹਾਰੇ ਹੋਏ ਨੇ। ਵਧੀਆ ਗੱਲ ਵੀ ਹੋਈ ਹੈ, ਆਪ ਮੁਹਾਰੇ ਨਾ ਹੁੰਦੇ ਤਾਂ ਹੋ ਸਕਦਾ ਪਤਾ ਨਹੀਂ ਕਿਸੇ ਉੱਚੀ ਆਪਾਂ ਪੰਜਾਬ 'ਚ ਬਹਿ ਬੂ ਕੇ ਮੁੜ ਜਾਂਦੇ, ਇਹ ਵੀ ਹੋ ਸਕਦਾ ਸੀ। ਤੁਹਾਡੇ ਕਰਕੇ ਭਰਾਵੋ ਇੱਥੋਂ ਤੱਕ ਆਏ ਆ, ਤੁਹਾਨੂੰ ਫੇਰ ਸਲਾਮ ਹੈ। ਤੇ ਬਸ ਹੁਣ ਮੇਰਾ ਵੀਰ ਆਪਾਂ ਵਾਰ-ਵਾਰ ਨਾ ਗੱਲ ਕਰਕੇ ਕਿ ਆਪਾਂ ਉੱਧਰ ਨੂੰ ਹੋ ਜਾਈਏ, ਚਲੋ ਜੀ ਉਹ ਤਿਆਰ ਹੈ ਜਾਣਾ ਆਪਾਂ ਬਰਾੜੀ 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 ਸਾਰੇ ਬਾਹਾਂ ਖੜੀਆਂ ਕਰਕੇ ਦੱਸੋ। ਬਸ ਮੇਰਾ ਵੀਰ ਵਾਰ-ਵਾਰ ਵਾਰ-ਵਾਰ ਇੱਕ ਗੱਲ ਨੂੰ ਸਮਝ ਲਓ ਕਿ ਇੱਥੋਂ ਚੀਕ ਬਹੁਤ ਵੱਜ ਰਹੀ ਹੈ। ਇਹ ਮੈਂ ਫੇਰ ਦੱਸਦਾ ਮੇਰਾ ਵੀਰ, ਮੈਂ ਨੌਜਵਾਨ ਪਿੱਛੇ ਸਵਾਲ ਕਰਦੇ ਸੀ ਕਿ ਬਾਈ ਯਾਰ ਆਪਾਂ ਦਿੱਲੀ ਦੀ ਗੱਲ ਕਰਦੇ ਸੀ, ਦਿੱਲੀ ਜਾਣਾ, ਦਿੱਲੀ ਆਪਾਂ ਦਿੱਲੀ ਆ ਗਏ ਯਾਰ।
ਆਹ ਦਿੱਲੀ ਦੱਬੀ ਬੜਾ, ਦਿੱਲੀ ਘੇਰੀ ਬੈਠੇ ਆ। ਜੇ ਇਹ ਕਸ਼ਮੀਰ ਵਰਗਿਆਂ ਦਾ ਤੁਸੀਂ ਦੇਖ ਲਓ ਦਾਣਾ ਪਾਣੀ ਬੰਦ ਕਰ ਸਕਦੇ ਉਹਨਾਂ ਸੂਬਿਆਂ ਨੂੰ, ਕੈ ਕੈ ਸਾਲ ਹੋ ਗਏ ਤਾੜਿਆਂ ਹੋਇਆਂ ਨੂੰ ਅੰਦਰ ਲੋਕਾਂ ਨੂੰ, ਤੇ ਆਪਾਂ ਦਿੱਲੀ ਨੂੰ ਕੈਦ ਕਰੀ ਬੈਠੇ ਹਾਂ, ਦਿੱਲੀ ਨੂੰ ਕੈਦ। ਇਹ ਬਹੁਤ ਵੱਡੀ ਜਿੱਤ ਆ, ਚਾਰ ਚੁਫੇਰੋਂ ਦਿੱਲੀ ਘਿਰੀ ਹੋਈ ਹੈ। ਇਹ ਤੁਸੀਂ ਘੱਟ ਸਮਝਦੇ ਹੋ। ਉਹ ਸਮਾਂ ਬੁਲਾਰਾ ਕਹਿੰਦਾ ਬਾਈ ਘੱਟ ਹੈ, ਕੋਈ ਗੱਲ ਨਹੀਂ, ਆਪਾਂ ਇੱਥੇ ਹੀ ਹੈ, ਬਹੁਤ ਲੰਬਾ ਚੱਲਦਾ ਸਮਾਂ, ਬੋਲਾਂਗੇ, ਵਿਚਾਰਾਂ ਸਾਂਝੀਆਂ ਕਰਾਂਗੇ। ਮੇਰਾ ਵੀ ਹੁਣ ਐ ਨਾ ਹੋਵੇ ਮੈਂ ਘਰੇ ਬਾਪੂ ਸੱਦੀ ਜਾਂਦਾ, ਬੇਬੇ ਬੁਲਾਈ ਜਾਂਦੀ ਹੈ, ਕਿਸੇ ਵਿਆਹ ਤੇ ਜਾਣਾ ਹੈ, ਇਹੋ ਜਿਹੀਆਂ ਗੱਲਾਂ ਕੋਲ ਛੱਡ ਕੇ ਬਹਿ ਜਾਓ ਟੇਕ ਕੇ ਆਰਾਮ ਨਾਲ। ਹਾਂਜੀ, ਚਲੋ ਕੋਈ ਨਹੀਂ, ਮੈਂ ਕੋਈ ਨਹੀਂ ਬਾਈ, ਕੋਈ ਨਹੀਂ, ਆਪਾਂ ਨੂੰ ਇਹ ਸਾਰਾ ਨਾ ਜਿਹੜਾ ਸਟੇਜ ਦਾ ਜਿਹੜਾ ਪ੍ਰੋਗਰਾਮ ਹੈ ਉਹ ਇਹਨਾਂ ਹਿਸਾਬ ਨਾਲ ਹੀ ਚੱਲਣਾ ਹੁੰਦਾ। ਕੋਈ ਗੱਲ ਨਹੀਂ, ਆਪਾਂ ਕਿਹੜਾ ਜਾਣਾ ਕਿਤੇ, ਇਹ ਆਪਣੀਆਂ ਗੱਲਾਂ ਬਾਤਾਂ ਮਰਜ਼ੀ ਕਰਦੇ ਲਾਵਾਂਗੇ ਬਾਈ, ਲਾਵਾਂਗੇ, ਮੈਂ ਕਿਹਾ ਇੱਥੇ ਆ ਦੋ ਬਾਅਦ ਜੈਕਾਰਾ ਛੱਡਾਂਗੇ।
ਆਪੇ ਲਾ ਦੇ ਦਸ ਮਿੰਟ ਲਾ ਦੇ ਹੋਰ, ਉਹ ਦਸ ਮਿੰਟ ਹੋਰ ਲਾ ਦੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਹਰਿਆਣੇ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ। ਖਾਲਸਾ ਵਾਹਿਗੁਰੂ।